ਅੱਜ ਦੀ ਜਿਹੜੀ ਅਸੀਂ ਪ੍ਰੈਸ ਕਾਨਫਰੰਸ ਕਰਨ ਜਾ ਰਹੇ ਆ ਇਹਦੇ ਵਿੱਚ ਤਕਬੂਤ ਨਾਲ ਥੋੜੇ ਸਮੂ ਸਾਡੇ ਐਸਐਸਪੀ ਗੌਰਵ ਪੂਰਾ ਜੀ ਦੇ ਮਹਿਮਾਇਤ ਗੌਰਮੈਂਟ ਦੇ ਕੰਮ ਆ ਰਿਹਾ ਹੈ। ਉਹ ਇੱਥੇ ਕਰੋ ਇੱਥੋਂ ਵਧੀਆ। ਕਾਈਨ ਮਰਡਰ ਜਿਹੜਾ ਹੈਗਾ ਅਸੀਂ ਟੈਸ ਕੀਤਾ। ਐਫਆਈਆਰ ਨੰਬਰ 203 ਸੀਗੀ ਜਿਹੜੀ 10925 ਨੂੰ ਅਸੀਂ ਦਰਜ ਕੀਤੀ ਸੀ। ਬੇਸਿਕਲੀ ਇਹਦੇ ਵਿੱਚ ਇੱਕ ਸਾਨੂੰ ਅਨਡੈਂਟੀਫਾਈਡ ਬਾਡੀ ਜਿਹੜੀ ਸੀਗੀ ਆਇਲ ਆਫ ਹਰਟ ਦੇ ਅੱਗੇ ਪਈ ਸੀਗੀ। ਔਰ ਬਾਡੀ ਨੂੰ ਜਿਹੜਾ ਅਸੀਂ ਜਦੋਂ ਜਾ ਕੇ ਮੌਕੇ ਤੇ ਵੇਖਿਆ ਉਹਦੀ شناخت ਜਿਹੜੀ ਸੀਗੀ ਇਹ ਆਮ ਇੱਕ ਗੁੱਤਰ ਵੱਲੋਂ ਹੋਈ ਹੈ ਜਿਹੜਾ ਕਿ ਚਿੱਟੀ ਦਾ ਰਹਿਣ ਵਾਲਾ ਸੀ। ਜਗਤ ਦੇ ਫਦਰ ਇਨਵੈਸਟੀਗੇਸ਼ਨ ਕੀਤੀ ਰਹੀ ਐਫ ਆਈ ਆਰ ਦਰਜ ਕਰਕੇ ਅਸੀਂ ਜਿਹੜੀ ਸੀ ਦੀ ਆਪਣੀ ਇਨਵੈਸਟੀਗੇਸ਼ਨ ਸਟਾਰਟ ਕੀਤੀ ਤੇ ਇਹਦੇ ਵਿੱਚ ਕੁਝ ਪਹਿਲੂ ਜਿਹੜੇ ਐਸੇ ਸਾਨੂੰ ਮਿਸਿੰਗ ਲਿੰਕ ਲੱਗੇ ਕਿ ਜਿਹੜਾ ਸੀਗਾ ਇਹਦਾ ਜੋ ਐਫ ਆਈ ਆਰ ਦੇ ਵਿੱਚ ਵਰਜਨ ਸੀਗਾ ਉਹ ਤਾਂ ਮੈਚ ਨਹੀਂ ਸੀ ਕਰ ਰਿਹਾ ਕਿਸੇ ਨਾਲ ਸੋ ਇਸ ਇਨਵੈਸਟੀਗੇਸ਼ਨ ਨੂੰ ਫਦਰ ਅੱਗੇ ਕਰਦੇ ਹੋਏ ਅਸੀਂ ਹਿਊਮਨ ਸੋਰਸਸ ਦੇ ਰਾਹੀਂ ਔਰ ਟੈਕਨੀਕਲ ਐਨਾਲਾਈਸਿਸ ਦੇ ਥਰੂ ਅਸੀਂ ਜਿਹੜਾ ਸੀਗਾ ਇੱਕ ਬੰਦਾ ਰਮਨਦੀਪ ਸਿੰਘ ਰਮਾ ਜਿਹੜਾ ਦੁਗਜੀ ਦਾ ਸੀਗਾ ਉਹਨੂੰ ਅਸੀਂ ਜਿਹੜਾ ਪੁਆਇੰਟ ਕੀਤਾ ਔਰ ਇਹਦੇ ਤੇ ਕਾ ਅਸੀਂ ਪਾਸੋਂ ਸਾਨੂੰ ਇਹਨੂੰ ਟ੍ਰੈਕ ਕਰਦੇ ਵਿੱਚ ਜਿਹੜੀ ਹੈਗੀ ਸਭ ਤੋਂ ਆਸ ਲੋਈ ਹੈ ਔਰ ਇਹਦੀ ਪੁੱਛਗਿੱਛ ਦੌਰਾਨੇ ਨੇ ਇਹ ਗੱਲ ਮੰਨੀ ਹੈ ਕਿ ਇਹਨੇ ਜਿਹੜਾ ਹੈਗਾ ਇਹ ਦੋ ਬੰਦੇ ਹੋਰ ਸੀਗੇ ਯਾਕੂਬ ਅਲੀ ਔਰ ਸੈਫ ਅਲੀ ਸੈਫ ਅਲੀ ਇਹੀ ਹੈ ਜਿਹੜਾ ਸਾਡਾ ਪਤਾ ਹੀ ਹੈਗਾ ਇਸ ਖਬਰ ਮੇ ਤਾਂ ਉਹਦੇ ਨਾਲ ਰੜ ਕੇ ਉਹਦੇ ਨਾਲ ਕਾਨਫਰੈਂਸੀ ਕਰਕੇ ਇਹ ਜਿਹੜਾ ਮਰ ਨਾਲਾ ਸੀਗਾ ਮਾਮ ਗੁਜਰ ਸੀਗਾ ਉਹਦਾ ਮਰਡਰ ਕੀਤਾ ਸੀਗਾ ਇਹਨਾਂ ਨੇ ਔਰ ਇਸ ਜਿਹੜੇ ਵਾਰਦਾਤ ਵਿੱਚ ਪੱਤਿਆ ਗਿਆ ਬਰਾਮਦ ਸਰਪਿਆਰ ਵੀ ਅਸੀਂ ਬਰਾਮਦ ਕਰ ਲਿਆ ਔਰ ਇਹ ਜਿਹੜੀ ਇਹਨਾਂ ਦੇ ਜਿਹੜੀ ਹੈਗੀ ਅਜ ਰਮਾਨ ਲੈ ਕੇ ਨਾ ਅਦਾਲਤ ਵਿੱਚ ਪੇਸ਼ ਕਰਕੇ ਇਹਨਾਂ ਦਾ ਰਮਾਨ ਵੀ ਹੋ ਜਾ ਰਿਹਾ ਹੈ। ਕਿਲੇ ਦਿਨ ਦਾ ਰਮਾਨ ਸਰ ਕਿੰਨੇ ਦਾ 3 ਦਿਨ ਦਾ ਰਮਾਨ ਹੋ ਰਿਹਾ ਹੈ। ਬੇਸਿਕਲੀ ਜਿਹੜੀ ਵਜ੍ਹਾ ਰஞ்சிਸ਼ ਇਹਨਾਂ ਦੀ ਇਹ ਸੀਗੀ ਕਿ ਇਹ ਦਾ ਜਦਾ ਬ੍ਰਦਰ ਸੀਗਾ ਇਹ ਦਾ ਕੋਈ ਪਿਛਲਾ ਝਗੜਾ ਹੋਇਆ ਸੀਗਾ ਜਿਹਦੇ ਵਿੱਚ ਕੁਝ ਪੈਸੇ ਇਹਨੇ ਜਿਹੜੇ ਸੀਗੇ ਆਪਣੇ ਕਮਿਊਨਿਟੀ ਦੇ ਲੋਕਾਂ ਨੂੰ ਉਹਨਾਂ ਨੂੰ ਦੇਣੇ ਸੀਗੇ ਔਰ ਉਹ ਇਹਨੂੰ ਤਾਂ ਪਰੇਸ਼ਾਨ ਕਰਦੇ ਸੀਗੇ ਸੋ ਇਹਦੇ ਮਾਈਂਡ ਦੇ ਵਿੱਚ ਇਹ ਸੀਗਾ ਕਿ ਜੇ ਮੇਰੇ ਬ੍ਰਦਰ ਦਾ ਮਰਡਰ ਹੋ ਜੇ ਜਾਂ ਇਹਨੂੰ ਕਿਤੇ ਕਰ ਦਿੱਤਾ ਜਦੋਂ ਬੰਦਾ ਹੀ ਮਰ ਗਿਆ ਤਾਂ ਫਿਰ ਮੈਂ ਪੈਸੇ ਦੇਣ ਤੋਂ ਜਿਹੜਾ ਹੈਗਾ ਵਾ ਛੁਟਕਾਰਾ ਪਾ ਲਾਂਗਾ ਸੋ ਇਸ મત ਕਿ ਨੀਅਤ ਦੇ ਨਾਲ ਇਹਨੇ ਆਪਣੇ ਜਿਹੜਾ ਰਿਸ਼ਤੇਦਾਰ ਹੈਗਾ ਯੂਕੂਬ ਅਲੀ ਉਹਦੇ ਨਾਲ ਮਿਲ ਕੇ ਔਰ ਰਮਨਦੀਪ ਰਮੇ ਨੂੰ ਹਾਇਰ ਕਰਕੇ ਇਹ ਜਿਹੜਾ ਮਰਡਰ ਜਿਹੜਾ ਹੈਗਾ ਕੀਤਾ ਤੇ ਇਸ ਤਰੀਕੇ ਨਾਲ ਸੀ ਇਹਨਾਂ ਕੰਨਾ ਬੰਦਿਆਂ ਨੂੰ ਫਿਕਰ ਕਰਕੇ ਔਰ ਇਹਦੇ ਬਾਅਦ ਦਾ ਪਿਛੋਕੜ بتایا ਗਿਆ ਵੈਟਰ ਨਾਲ ਕੇ ਸਾਡੇ ਐਸਐਚਓ ਸਦਰ ਡੀਐਫਪੀ ਸਿਟੀ ਔਰ ਸੀਆਈਏ ਦੀ ਟੀਮ ਨੇ ਬਹੁਤ ਵੱਡੀ ਸਫਲਤਾ ਹਾਸਲ ਕੀਤੀ